कहाँ में रहते हो जी?
ये सिटी आर्ट।
ए, आज यहाँ हाईवे पे जो अ, पौधाकरण हो रहा है, पौधे लगाए जा रहे हैं नगर कौंसिल की तरफ से, क्या कहना चाहते हो?
बहुत अच्छा है जी। हम यही कहना चाहते हैं, पब्लिक को अपना कूड़ा सही जगह पर फेंकें ताकि सफाई रहे और अपना एनवायरनमेंट सही रहे। ये।
ਠੀਕ ਹੈ ਜੀ। ਕੀ ਨਾਮ ਹੈ ਜੀ ਆਪਣਾ?
ਹਰਜੀਤ ਸਿੰਘ।
ਕਿੱਥੇ ਰਹਿੰਦੇ ਹੋ ਜੀ?
ਮੈਂ ਜਨਤਾ ਨਗਰ ਅਠਾਨਵੇਂ ਨੰਬਰ 'ਚ।
ਇਹ ਹੁਣ ਹਾਈਵੇ ਤੇ ਸਫਾਈ ਹੋ ਰਹੀ ਹੈ, ਕੂੜਾ ਚੱਕਿਆ ਜਾ ਰਿਹਾ ਤੇ ਪੌਦੇ ਲਗਾਏ ਜਾ ਰਹੇ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਬਹੁਤ ਅੱਛਾ ਕੀਤਾ ਇਹਨਾਂ ਨੇ, ਮਿਊਨਿਸਪਲ ਕਮੇਟੀ ਵਾਲਿਆਂ ਨੇ ਰਲ ਕੇ ਸਾਰੇ ਸਹਿਯੋਗ ਨਾਲ ਹੋ ਰਿਹਾ ਔਰ ਜਲਦੀ ਅਸੀਂ ਵੀ ਇਹਨਾਂ ਦਾ ਸਾਥ ਦੇ ਰਹੇ ਹਾਂ ਤਾਂ ਕਿ ਆਉਣ ਵਾਲੇ ਦਿਨਾਂ 'ਚ ਇੱਦਾਂ ਹੀ ਅਸੀਂ ਸਫਾਈ ਰੱਖ ਸਕੀਏ। Thank.
ਇੱਕ ਮਿੰਟ।
ਪਾਓ। ਆਓ ਮਿੱਟੀ ਲਿਆ।
ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ,
ਬੋਲਾ।
ਇੱਕ ਰੁੱਖ ਸੌ ਸੁੱਖ, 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 ਇੱਕ ਧਰਤੀ ਬਚਾਓ, ਪੇੜ ਲਗਾਓ, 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 ਧਰਤੀ ਬਚਾਓ।
ਲਗਾਓ, ਧਰਤੀ ਬਚਾਓ, ਧਰਤੀ ਬਚਾਓ, ਧਰਤੀ ਬਚਾਓ, ਧਰਤੀ ਬਚਾਓ।
ਇੱਕ ਰੁੱਖ ਸੌ ਸੁੱਖ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨੀਸ਼ ਟੌਂਕ ਹੈ।
ਅੱਜ ਇੱਥੇ ਹਾਈਵੇ ਤੇ ਪੌਦਾ ਕਰਨ ਹੋ ਰਿਹਾ, ਪੌਦੇ ਸਾਫ ਸਫਾਈ
ਪੌਦਾ ਕਰਨ ਵੀ ਹੋ ਗਿਆ ਸਰ, ਔਰ ਦੂਸਰਾ ਇੱਥੇ ਸਾਫ ਸਫਾਈ ਵੀ ਹੋ ਗਈ ਹੈਗੀ ਹੈ, ਤੇ ਤੀਸਰੀ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਹੈਗੀ ਹੈ ਵੀ ਜਿਹੜੇ ਇੱਥੇ ਗੰਦ ਫੈਲਾ ਰਹੇ ਹੈ, ਜੇ ਉੱਥੇ ਗੰਦ ਫੈਲਾਓਗੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਬਣਦੀ ਕਾਰਵਾਈ ਕਰ ਦਿੱਤੀ ਜਾਊਗੀ। ਉਸੇ ਸੰਬੰਧ ਵਿੱਚ ਅਸੀਂ ਇਹ ਬੋਰਡ ਵੀ ਲਗਾ ਦਿੱਤਾ ਗਿਆ ਹੈਗਾ ਇੱਥੇ, ਠੀਕ ਹੈ ਜੀ। ਸੋ ਇਸ ਕਰਕੇ ਇੱਥੇ ਗੰਦਗੀ ਨਾ ਫੈਲਾਈਏ ਤੇ ਆਪਣੇ ਸ਼ਹਿਰ ਨੂੰ ਸਾਫ ਸੁਥਰਾ ਬਣਾਈਏ।
ਤੇ ਹੋਰ ਕੋਈ ਸੰਦੇਸ਼ ਸ਼ਹਿਰ ਵਾਸੀਆਂ ਨੂੰ?
ਆ ਸ਼ਹਿਰ ਵਾਸੀਆਂ ਨੂੰ ਤਾਂ ਸੰਦੇਸ਼ ਸਿਰਫ ਇਹੀ ਹੈਗਾ ਵੀ ਆਪਣਾ ਗੰਦਗੀ ਵਗੈਰਾ ਨਾ ਫੈਲਾਉਣ ਇੱਥੇ ਸ਼ਹਿਰ ਨੂੰ। ਦੇਖੋ, ਅਸੀਂ ਇੱਥੇ ਰਹਿਣਾ ਹੈ, ਠੀਕ ਹੈ ਨਾ, ਉਸ ਮੁਤਾਬਿਕ ਹੀ ਅਸੀਂ ਮਤਲਬ ਕਹਿਣਾ ਸ਼ਹਿਰ ਨੂੰ ਉਸ ਮੁਤਾਬਿਕ ਹੀ ਬਣਾਈਏ, ਰਹਿਣ ਲਾਇਕ ਬਣਾਈਏ, ਨਾ ਕਿ ਇੱਥੇ ਗੰਦਗੀ ਦਾ ਢੇਰ ਬਣਾਈਏ।
ਠੀਕ ਹੈ।
ਕੋਈ
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਰਿੰਦਰ ਸਿੰਘ ਆ ਜੀ।
ਤੇ ਅੱਜ ਇੱਥੇ ਹਾਈਵੇ ਤੇ ਜਿਹੜੀ ਇਹ ਕੂੜਾ ਦੀ ਕੂੜੇ ਦੀ ਸਾਫ ਸਫਾਈ ਹੋਈ ਹੈ ਤੇ ਪੌਦਾ ਕਰਨ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਇੱਕ ਸਾਡਾ ਨਾ ਸਵੱਛ ਭਾਰਤ ਦਾ ਸਵੱਛਤਾ ਹੀ ਸੇਵਾ ਕੈਂਪੇਨ ਚੱਲ ਰਹੀ ਆ, ਉਹਦੇ ਰਿਗਾਰਡਿੰਗ ਸਾਡੀ ਐਕਟੀਵਿਟੀ ਹੁੰਦੀ ਆ ਡੇਲੀ ਦੀ। ਇਹ ਜਿਹੜੇ ਸੀਟੀਯੂ ਪੁਆਇੰਟ ਨੇ, ਕਲੀਨਲੀਨੈਸ ਟਾਰਗੇਟ ਯੂਨਿਟ, ਅਸੀਂ ਅੱਜ ਉਹਨਾਂ ਨੂੰ ਜਿਹੜਾ ਐਲੀਮੀਨੇਟ ਕਰ ਰਹੇ ਆ, ਸਾਫ ਸਫਾਈ ਕਰਾ ਕੇ ਲੋਕਾਂ ਦੀ ਜਿਹੜੀ ਆ ਸ਼ਹਿਰ ਵਾਸੀਆਂ ਦੀ ਭਾਗੀਦਾਰੀ ਨਾਲ ਇਹਨੂੰ ਸਾਫ਼ ਕਰਾ ਕੇ ਅਸੀਂ ਇੱਥੇ ਅੱਜ ਪਲਾਂਟੇਸ਼ਨ ਕਰਾਈ ਆ ਤਾਂ ਕਿ ਇੱਥੇ ਦੁਬਾਰਾ ਕੋਈ ਕੂੜਾ ਨਾ ਸੁੱਟ ਸਕੇ। ਨਾਲ ਅਸੀਂ ਜਾਗਰੂਕ ਕੀਤਾ, ਜਿਹੜੀ ਨਾਲ ਕਲੋਨੀ ਪੈਂਦੀ ਆ ਇਹਨਾਂ ਨੂੰ ਵੀ ਅਸੀਂ ਜਾਗਰੂਕ ਕੀਤਾ ਵੀ ਇਹ ਹੁਣ ਅੱਜ ਤੋਂ ਬਾਅਦ ਇੱਥੇ ਧਿਆਨ ਰੱਖਣਗੇ। ਜਿੰਨੇ ਵੀ ਜਾਣੀ ਸਾਡੇ ਸੀਟੀਯੂ ਇੱਦਾਂ ਦੇ ਕੋਈ ਪੁਆਇੰਟ ਹੈਗੇ ਆ, ਉਹਨਾਂ ਦਾ ਅਸੀਂ ਆ ਜਿਹੜਾ ਬਿਊਟੀਫਿਕੇਸ਼ਨ ਕਰਕੇ ਉਹਨਾਂ ਨੂੰ ਸਾਫ਼ ਸੁਥਰਾ ਸੁੰਦਰ ਬਣਾ ਰਹੇ ਹਾਂ। ਇਹ ਸਾਡਾ ਜਿਹੜਾ ਮਕਸਦ ਆ।
ਅਹ ਕਈ ਜਗ੍ਹਾ ਨੋਟ ਕੀਤਾ ਗਿਆ ਹੈ, ਜਿੱਦਾਂ ਤੁਸੀਂ ਇਹ ਬੋਰਡ ਅੱਜ ਇੱਥੇ ਲਗਾਇਆ ਹੈ ਜੀ, ਤੇ ਕਈ ਜਗ੍ਹਾ ਤੇ ਬੋਰਡ ਲੱਗੇ ਹੋਏ ਆ ਪਰ ਲੋਕ ਫਿਰ ਵੀ ਨਹੀਂ ਇੱਥੇ ਕੂੜਾ ਸਿੱਟਣ ਤੋਂ ਹਟਦੇ।
ਹਾਂਜੀ, ਉਹ ਥੋੜ੍ਹੀ ਸਰ ਜਾਗਰੂਕਤਾ ਦੀ ਘਾਟ ਆ। ਉੱਥੇ ਅਸੀਂ ਹੁਣ ਟੀਮਾਂ ਬਣਾ ਕੇ ਬੰਦਿਆਂ ਦੀ ਸਵੇਰੇ ਜਾਂ ਸ਼ਾਮ ਦੀ ਡਿਊਟੀ ਲਾ ਰਹੇ ਹਾਂ। ਜ਼ਿਆਦਾਤਰ ਪਹਿਲਾਂ ਜਿਹੜੇ ਆ ਕਲੋਨੀ ਵਾਲੇ ਜਾਂ ਉੱਥੇ ਦੇ ਏਰੀਏ ਦੇ, ਉਹਨਾਂ ਦੀ ਭਾਗੀਦਾਰੀ ਘੱਟ ਸੀਗੀ, ਪਰ ਹੁਣ ਇਹ ਜਿਹੜੀ ਚੱਲ ਰਹੀ ਆ ਮੁਹਿੰਮ, ਇਹਨੂੰ ਦੇਖਦੇ ਹੋਏ ਜਿਹੜੇ ਸ਼ਹਿਰ ਵਾਸੀ ਆ ਉਹ ਹੁਣ ਸਾਡੇ ਨਾਲ ਆਪ ਆ ਰਹੇ ਨੇ, ਉਹ ਜ਼ਿੰਮੇਵਾਰੀ ਲੈ ਰਹੇ ਨੇ ਆਪਣੇ। ਉਹ ਸਾਨੂੰ ਕਹਿੰਦੇ ਵੀ ਇੱਕ ਵਾਰ ਸਾਡਾ ਕਲੀਅਰ ਕਰਵਾ ਦਿਓ, ਬਿਊਟੀਫਿਕੇਸ਼ਨ ਕਰਾ ਦਿਓ, ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਆ ਉਹ ਸਾਡੀ ਹੋਊ, ਅਸੀਂ ਉਹਨਾਂ ਨੂੰ ਆ ਜਿਹੜਾ ਸਾਫ਼ ਸੁਥਰਾ ਰੱਖਾਂਗੇ।
ਅੱਜ ਕਿੰਨੇ ਪੌਦੇ ਲਗਾਏ ਜੀ?
ਪੌਦੇ ਸਰ ਅੱਜ ਚਾਰ ਤਾਂ ਇੱਥੇ ਲਾ ਰਹੇ ਆ ਤੇ ਉੱਥੇ ਸਾਡੇ ਪੰਦਰਾਂ ਤੋਂ ਵੀਹ ਪੌਦੇ ਸਾਡੇ ਉੱਥੇ ਭਾਗੋ ਮਾਜਰੇ ਉੱਥੇ ਲਗਾਏ ਨੇ ਜੀ। ਹਾਂਜੀ, ਤੇ ਅੱਗੇ ਵੀ ਆ ਇੱਕ ਹੋਰ ਆ, ਉਹਦਾ ਵੀ ਅਸੀਂ ਹੁਣ ਜਾਣੀ ਉਹਦਾ ਵੀ ਕਰਾਂਗੇ ਜਾ ਕੇ ਕਲੀਅਰ ਅੱਜ।
ਕੀ ਸ਼ਹਿਰ ਵਾਸੀਆਂ ਨੂੰ ਕੋਈ ਸੰਦੇਸ਼?
ਸੰਦੇਸ਼ ਤਾਂ ਇਹੀ ਆ ਸਰ, ਜਿਹੜਾ ਤੁਸੀਂ ਵੇਸਟ ਰੋਡਾਂ ਤੇ ਪਾਰਕਾਂ 'ਚ ਇੱਧਰ ਉੱਧਰ ਸਿੱਟਦੇ ਹੋ, ਉਹ ਨਾ ਸਿੱਟੋ ਕਿਰਪਾ ਕਰਕੇ। ਜੇ ਉਹਨੂੰ ਸੈਗਰੀਗੇਟ ਕਰੋ ਤੁਸੀਂ ਘਰ ਤੋਂ, ਪਹਿਲੀ ਤਾਂ ਵੀ ਜਿਹੜਾ ਤੁਹਾਡੇ ਕੂੜੇ ਵਾਲਾ ਆਉਂਦਾ ਤੁਸੀਂ ਉਹਨੂੰ ਅਲੱਗ-ਅਲੱਗ ਦਿਓ ਤਾਂ ਕਿ ਸਾਡੇ ਕੋਲ ਅਲੱਗ-ਅਲੱਗ ਆਵੇ, ਅਸੀਂ ਗਿੱਲੇ ਕੂੜੇ ਦੀ ਖਾਦ ਬਣਾ ਸਕੀਏ, ਸੁੱਕੇ ਨੂੰ ਅਸੀਂ ਰੀਸਾਈਕਲ ਕਰ ਸਕੀਏ। ਜੇ ਇਹ ਮੈਨੇਜ ਹੋ ਜਾਵੇ ਤਾਂ ਇਹ ਰੋਡਾਂ ਤੇ ਜਾਂ ਕਿਤੇ ਵੀ ਤੁਹਾਨੂੰ ਸ਼ਹਿਰ 'ਚ ਗੰਦਗੀ, ਪੂਰੇ ਭਾਰਤ 'ਚ ਤੁਹਾਨੂੰ ਗੰਦਗੀ ਨਹੀਂ ਮਿਲੂਗੀ। ਬਸ ਕਮੀ ਆ ਜਾਗਰੂਕਤਾ ਦੀ ਤੇ ਜਿਹੜੀ ਸੈਗਰੀਗੇਸ਼ਨ ਦੀ, ਮੈਨੇਜਮੈਂਟ ਦੀ, ਬਸ ਇਹ ਦੋ ਚੀਜ਼ਾਂ। ਸ਼ਹਿਰ ਵਾਸੀ ਨੂੰ ਇਹੀ ਅਪੀਲ ਆ ਵੀ ਕੂੜਾ ਹਮੇਸ਼ਾ ਘਰ ਤੋਂ ਅਲੱਗ-ਅਲੱਗ ਦਿਓ, ਰੋਡਾਂ ਤੇ ਨਾ ਸੁੱਟੋ। ਇਹ ਸਾਡੀ ਜਿਹੜੀ ਅਪੀਲ ਆ ਸ਼ਹਿਰ ਵਾਸੀਆਂ ਨੂੰ।
ਹਾਂਜੀ, ਕੀ ਨਾਮ ਹੈ ਆਪਣਾ?
ਕੁਲਦੀਪ ਕੌਰ ਜੀ।
ਤੇ ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਸਫਾਈ ਜੀ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਇੱਥੇ ਜਿਹੜੀ ਸਫਾਈ ਕੀਤੀ ਹੈ, ਕੂੜਾ ਚੱਕਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਅਪੀਲ ਕੀਤੀ ਜਾਵੇ ਜੀ, ਸਫਾਈ ਰੱਖੀ ਜਾਵੇ ਤੇ ਜੀ ਸਾਨੂੰ ਵੀ ਦੇਖੋ ਦਿੱਕਤ ਆਉਂਦੀ ਹੈ ਅਗਰ ਅਸੀਂ ਕੰਮ ਕਰਦੇ ਆ ਸਫਾਈ ਦਾ, ਔਰ ਨਗਰ ਵਾਸੀਆਂ ਨੂੰ ਵੀ ਆਉਂਦੀ ਹੈ, ਸਭ ਨੂੰ ਆਉਂਦੀ ਹੈ ਜੀ। ਠੀਕ ਹੈ ਜੀ। ਤੇ ਦੇਖੋ ਸਫਾਈ ਰੱਖਣੀ ਸਭ ਲਈ ਸ਼ੁਭ ਹੈ। ਠੀਕ ਹੈ ਜੀ, ਪੌਦਿਆਂ ਦਾ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਕੁਝ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਅੱਜ ਕਮੇਟੀ ਦਾ ਔਰ ਸਾਡੇ ਪੱਤਰਕਾਰ ਸਾਹਿਬ ਤੁਸੀਂ ਆਏ ਹੋ, ਬਹੁਤ ਤੁਹਾਡਾ ਧੰਨਵਾਦ ਹੈ। ਬਾਕੀ ਸਫਾਈ ਦਾ ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਇੱਧਰ ਜਨਤਾ ਨਗਰ ਵਾਲਿਆਂ ਨੂੰ, ਇੱਧਰ ਜੇ ਕੋਈ ਸਫਾਈ ਕਰਦੀ ਆ ਲੇਡੀਜ਼ ਕਰਦੀ ਆ, ਕਈ ਵਾਰੀ ਉਹ ਚੱਕ ਕੇ ਲਿਆ ਕੇ ਲਿਫਾਫੇ ਇੱਧਰ ਗੇਰ ਦਿੰਦੇ ਆ, ਫਿਰ ਇਹ ਰੋਡ ਵਾਲੇ ਆ ਜਾਂਦੇ ਆ ਜੀ ਆਪਣੇ ਸਕੂਟਰ ਮੋਟਰਸਾਈਕਲਾਂ ਵਾਲੇ, ਇਹ ਲਿਆ ਕੇ ਲਿਫਾਫਾ ਗੇਰ ਦਿੰਦੇ ਆ ਇੱਧਰ। ਇਸ ਕਰਕੇ ਬਹੁਤ ਦਿੱਕਤ ਆਉਂਦੀ ਹੈ ਜੀ। ਬਾਕੀ ਸਾਨੂੰ ਤਾਂ ਆਉਂਦੀ ਆਉਂਦੀ ਆ, ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਨਹੀਂ ਚੱਕੂਗੇ ਤਾਂ ਗੰਦ ਪਈ ਜਾਊਗਾ। ਅਸੀਂ ਸਾਫ਼ ਸਫਾਈ ਵਾਲੇ ਇਹੀ ਬੇਨਤੀ ਕਰਦੇ ਹਾਂ ਜੀ, ਰੋਡ ਵਾਲਿਆਂ ਨੂੰ ਵੀ, ਜਿਹੜੇ ਲੰਘਦੇ ਉਹਨਾਂ ਨੂੰ ਵੀ, ਔਰ ਜਨਤਾ ਨਗਰ ਵਾਲਿਆਂ ਨੂੰ ਵੀ, ਜਿਹੜੇ ਕੋਈ ਸਫਾਈ ਵਾਲੇ ਅੰਦਰ ਰੱਖੇ ਵੀ ਆ ਨਾ ਲੇਡੀਜ਼, ਉਹ ਆਪਣਾ ਕੂੜਾ ਕਿਤੇ ਹੋਰ ਪਾਣ ਜਾਂ ਡੱਕ 'ਚ ਕਿੱਥੇ ਕਿਤੇ ਪਾ ਕੇ ਆਉਣ। ਹਾਂਜੀ।
ਇਹ ਤਾਂ ਰੋਟੀ ਮੈਂ ਤੇ ਲੈਂਦੀ ਪਾਣੀ ਪੂਣੀ ਭਰ ਦਿੰਦੇ ਆ।
ਕੱਢਦੇ ਤਾਂ ਨਹੀਂ ਤੁਸੀਂ
ਨਾ, ਮੇਰੇ ਤੋਂ ਵੇਚਣੇ ਕਰ ਹਾਂ, ਉਹ ਤਾਂ
ਵੇਚਣੇ ਦਾ।
ਵਗੈਰਾ ਕਟਿੰਗ ਕੁਟਿੰਗ ਕਰਕੇ ਲਿਆਉਂਦੇ ਹਾਂ।
ਘਰੋਂ ਘਰੋਂ। ਤੇ ਜਿਹੜਾ ਇਹ ਡਸਟਬਿਨ ਜਿਹੜਾ ਭਰ ਜਾਂਦਾ, ਉਹ ਕਿੱਥੇ ਗਿਰਦਾ? ਉੱਥੇ ਬਿਲਕੁਲ ਨਹੀਂ ਸੁੱਟਣਾ ਜੀ, ਉੱਥੇ ਚਲਾਨ ਕੱਟਿਆ ਜਾਊਗਾ ਜੀ, ਠੀਕ ਹੈ?
ਉੱਥੇ ਨਹੀਂ ਸਿੱਟਣਾ ਆਪਾਂ ਨੇ, ਠੀਕ ਆ?
ਅਸੀਂ ਨਹੀਂ ਚਾਹੁੰਦੇ ਹੈਗੇ ਵੀ ਉਹਦਾ ਬਿਜ਼ਨਸ ਵੀ ਖਰਾਬ ਹੋਵੇ।
ਕੂੜੇ ਵਾਲਾ ਹੁੰਦਾ ਉਹਨੂੰ ਦਓ, ਇੱਥੇ ਲੱਗੇ ਹੋਏ ਆ,
ਕੂੜੇ ਵਾਲੇ ਨੂੰ ਲਾਓ, ਕੂੜੇ ਵਾਲਾ ਲਗਾਓ। ਇੱਥੇ ਕਿਹੜੇ ਨੇੜੇ ਗਿਰਦਾ ਨਾ ਜੀ, ਇੱਥੇ ਨਹੀਂ ਗਿਰਨਾ ਹੈਗਾ ਆਪਾਂ ਨੇ।
ਨਹੀਂ, ਅਸੀਂ ਇੱਥੇ ਕਦੀ ਗੇੜਿਆ ਸਰ।
ਕਿਤੇ ਨਹੀਂ ਸਿੱਟਣਾ ਬਾਈ।
ਇਹੋ ਜਿਹਾ ਤੁਹਾਨੂੰ ਕੋਈ ਵੀ ਸਪੌਟ ਦਿਖਦਾ ਜੀ, ਉੱਥੇ ਨਹੀਂ ਗਿਰਨਾ ਹੈਗਾ।
ਤੇ ਇਹ ਗਲਾਸ ਜਿਹੜੇ ਬੰਦ ਕਰ ਪੇਪਰ ਦੇ ਜਾਂ ਇਹ ਬੈਨ ਆ, ਤੁਹਾਨੂੰ ਪਤਾ ਚਲਾਨ ਹੈ ਇਹਦਾ ਪਲਾਸਟਿਕ ਦਾ।
ਠੀਕ ਹੈ ਨਾ ਜੀ? ਇੱਥੇ ਆਪਾਂ ਨੇ ਨਾ ਮਤਲਬ
ਇਹਨੂੰ ਚੱਕ ਕੇ ਨਾ ਪੇਪਰ ਵਾਲੇ ਲਾਓ।
ਜਿਹੜਾ ਨਾ ਆਪਣਾ ਕੂੜੇਦਾਨ 'ਚ ਲਗਾਓ ਵੀ ਜਿਹੜਾ ਵੀ ਭਰੇ ਆਹ ਆਪਣਾ ਨਾਲ ਲੈ ਕੇ ਜਾਵੇ।
ਸਰ, ਬੱਚੇ ਲੈ ਜਾਂਦੇ ਆ ਕਿਸੇ ਵੇਲੇ, ਕਿਸੇ ਵੇਲੇ ਨਹੀਂ ਆਉਂਦੇ, ਫਿਰ ਅਸੀਂ ਗੇਰਦੇ ਆ।
ਹਾਂਜੀ, ਵੀ ਤੁਹਾਨੂੰ ਕੰਟੇਨਰ ਦਿਖਦਾ ਹੈਗਾ ਜਾਂ ਆਪਣਾ ਚਾਹੇ ਕੋਈ ਆਪਣੀ ਦਾ ਨਹੀਂ, ਮੈਨੂੰ ਨਹੀਂ ਨਾ ਪਤਾ ਵੀ ਤੂੰ ਕਿੱਥੇ ਗੇਰਦਾ ਕੂੜਾ।
ਤੁਸੀਂ ਪੱਕਾ ਲਵਾ ਲਓ ਨਾ ਉਹਨੂੰ। ਹਾਂ,
ਨਾ ਨਾ, ਡਸਟਬਿਨ ਦੂਸਰਾ ਲਗਾ।
ਇੱਥੇ ਨਹੀਂ ਸਿੱਟਣਾ, ਠੀਕ ਆ? ਨਹੀਂ ਫਿਰ ਇੱਥੇ ਲਾਉਣ ਨਹੀਂ ਦੇਣੀ।
ਆਊਗਾ ਯਾਰ, ਪਤਾ ਲੱਗਦਾ ਨਹੀਂ ਪਤਾ ਮੈਂ ਕਿਹਾ ਡਸਟਬਿਨ ਦੂਸਰਾ ਲਗਾਓ।
ਡਸਟਬਿਨ ਲਾ ਦੋ, ਇੱਕ ਤਾਂ ਇਹ ਬੰਦ ਆ, ਚਲਾਨ ਆ ਇਹਦਾ ਦੋ ਹਜ਼ਾਰ ਦਾ।
ਆਵਾਜ਼ ਮੈਂ
ਹੈਂ?
ਪਲਾਸਟਿਕ ਦਾ।
ਹਾਂ, ਇਹ ਨਹੀਂ ਚਲਾਉਣੀ।
ਇਹ ਰੱਖਣੇ ਨਾ ਤੁਸੀਂ ਪਲਾਸਟਿਕ ਵਾਲੇ ਨਾ, ਸੌਰੀ, ਉਹਦੇ ਅਹ, ਲੱਕੜ ਵਾਲੇ।
ਲੱਕੜ ਦੇ ਲੱਕੜ ਦੇ ਲਿਆਉਣੇ ਆ। ਆਹ ਠੀਕ ਆ ਪੇਪਰ ਦੇ, ਠੀਕ ਆ?
ਕਿੱਥੇ ਸੁੱਟਦੇ, ਕਿੱਥੇ ਹੋ?
ਪੇਪਰ ਦੇ ਗਲਾਸ, ਪੇਪਰ ਦੀਆਂ ਕੌਲੀਆਂ, ਬਸ ਇਹ ਚੀਜ਼ਾਂ ਉਹ ਚੇਂਜ ਕਰ, ਆਪਣੇ ਲੱਕੜ ਦੇ ਲਿਆ।
गिलास तो मेरे पास नहीं है।
ਔਰ ਦੂਜਾ ਜਿਹੜਾ ਇਹ ਕੂੜਾ ਕਹਾਂ ਗਿਰਦੇ ਆ?
ਡਸਟਬਿਨ ਦੋ ਲਾ।
कूड़ा मैं तो घर से लेके जाता हूँ,
ਕਿੱਥੇ ਗਿਰ ਹੈ?
ਕਹਾਂ ਇਹ ਲਾਇਆ ਹੋਇਆ ਤੁਸੀਂ?
घर से लेके जाता है।
ਆਟਾ ਪੁੱਛਿਆ
ਇਹ ਕਿਹੜਾ ਡਸਟਬਿਨ ਆ?
ਇਹ ਨਾ ਟੋਕਰਾ ਲੈ ਕੇ ਚੱਕ, ਉਹ ਲੈ ਜਾਂਦੇ ਨੇ ਚੱਕ ਕੇ ਇੱਕ ਤਾਂ ਫਿਰ ਘਰ ਹੀ ਲੈ ਜਾਂਦੇ ਨੇ।
ਕੌਣ
ਤੇ ਹੁਣ ਸੁਣੋ, ਜਿਹੜਾ ਵੀ ਕੋਈ ਕੂੜਾ ਕੂੜਾ ਦੇ ਕੇ ਜਾਂਦਾ ਹੈ ਨਾ ਜੀ, ਜਿਹੜਾ ਵੀ ਕੋਈ ਕੂੜਾ ਦੇ ਕੇ ਜਾਂਦਾ ਏ, ਉਹਨਾਂ ਨੂੰ ਨਾ ਕਹਿਣਾ ਵੀ ਇਸ ਨਾ ਰੋਡ ਤੇ ਨਹੀਂ,
ਡਸਟਬਿਨ ਲਾਓ ਨਾ, ਤੁਹਾਡੇ ਹੁੰਦੇ ਨੂੰ ਆਪਣੇ
ਨਹੀਂ, ਰੋਡ ਤੇ ਨਹੀਂ, ਤਾਂ ਉਧਰ ਲੈ ਕੇ ਜਾਂਦੇ ਆ ਉੱਥੇ ਨਾ ਉਹ।
ਉਧਰ ਵੀ।
ਡਸਟਬਿਨ ਕਹਾਂ ਤੁਹਾਰੇ? ਡਸਟਬਿਨ
ਨਾਲ ਦੀ ਕਿੱਥੇ ਨੇ ਉਹ ਦੇਖੋ।
ਇਹ ਕੀ ਹੈ?
इतना बड़ा काम है आपका, भगवान की दया से डस्टबिन इतना आपका इंतजाम रखा हुआ है, ठीक है?
ਕਿਉਂ ਲਾਇਆ ਹੋਇਆ ਡਸਟਬਿਨ?
ਕੂੜਾ ਗੇਰਦੇ ਕਿੱਥੇ ਆ ਤੁਸੀਂ?
ਆਪਾਂ ਤਾਂ ਖਾਣਾ ਚਲਾਨ ਲੈ ਜਾਂਦੇ ਆ ਉੱਥੇ, ਉਹ ਨਹੀਂ ਹੈਗਾ ਆ ਦੁਸਹਿਰਾ ਗਰਾਊਂਡ 'ਚ ਬਣੇ, ਉੱਥੇ ਛੱਡ ਦਿੰਦੇ ਅਸੀਂ ਆਪਣਾ।
ਬਹੁਤ ਵਧੀਆ।
ਨੇੜੇ ਤਾਂ ਲਾਓ।
ਲੱਕੜ ਦੇ, ਪਲਾਸਟਿਕ ਨਹੀਂ।
ਸਭ ਤੋਂ ਲੱਕੜ ਦੇ ਹੋਣ, ਲੱਕੜ ਦੇ।
ਤੇ ਨਾਲੇ ਨਾ ਜਿਹੜਾ ਆਪਣੇ ਕੂੜਾ ਗੇਰਨਾ ਹੈਗਾ ਨਾ, ਡੰਪਿੰਗ ਗਰਾਊਂਡ ਤੇ ਜਾਣਾ ਹੈ, ਚਾਹੇ ਇੱਧਰ ਚਾਹੇ ਉੱਧਰ, ਸੜਕ ਦੇ ਨੇੜੇ ਕਿਸੇ ਬੰਨੇ ਗੇਰਨਾ।
ਇੱਧਰ ਦੀ ਹੈ
ਜਿੱਥੇ ਦੇਖਿਆ ਨਾ ਵੀ ਕੂੜਾ ਗਿਰਿਆ ਹੋਇਆ, ਆਪਾਂ ਉੱਥੇ ਗੇਰਦੇ, ਕੋਈ ਕੰਮ ਨਹੀਂ ਕਰਨਾ।
ਜੀ, ਆਪਾਂ ਇੱਧਰ ਦੀ ਜਾਂਦੇ ਡੰਪਿੰਗ ਹੋਵੇ ਆਪਾਂ ਗੱਲ।
ਹਾਂ, ਬਸ ਕਿਤੇ ਨਾ ਕਿਤੇ ਉਹਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ ਹੈਗਾ ਉਹਨੂੰ।
ਬਸ ਕਿਤੇ ਨਹੀਂ ਸਿੱਟਣਾ। ਆਹ ਤੇਰੇ ਚੇਂਜ ਹੋਣੇ ਚਾਹੀਦੇ ਆ।
मैं कहना दस हजार का चलान हो गया, उतना तो कमाया नहीं जितना चलान हो गया।
ਚਮਚੇ ਕਿਹੜੇ ਵਰਤਦੇ ਹੋ? ਚਮਚੇ
ਯਾਰ, ਸਾਰੇ ਨੇ ਇਹੀ ਵਰਤੇ ਆ। ਇਹ ਨਾ ਲੱਕੜ ਦੇ ਲੱਕੜ ਦੇ ਚਮਚੇ ਚਾਹੀਦੇ ਆ।
ਇਹ ਨਹੀਂ ਹੋਣੇ, ਆਹ ਇਹ ਸਭ ਬੰਦ ਆ। ਪਤਾ ਨਹੀਂ, ਇਹ ਦੋ ਹਜ਼ਾਰ ਸੋਲਾਂ ਦੇ ਬੰਦ ਆ
ਹੁਣ ਦਸ ਦਿਨ ਹੋਏ ਨੇ।
ਗਲਾਸ ਦੇ, ਹੁਣ ਪਤਾ ਲੱਗ ਗਿਆ ਨਾ।
ਉਹ ਕਾਰਵਾਈਆਂ ਪਈਆਂ ਨਹੀਂ ਨਾ ਹੈਗੀਆਂ, ਤਾਂ ਨਹੀਂ ਪਤਾ ਲੱਗਿਆ। ਜਾਂ ਕਾਰਵਾਈਆਂ ਪੈ ਜਾਣ ਫਿਰ ਆਪੇ ਪਤਾ ਲੱਗ ਜਾਣਾ।
ਹਾਂ, ਇਹ ਹੁਣ ਕੱਲ ਤੋਂ ਇਹ ਨਹੀਂ ਉਹਨੇ ਲੱਕੜ ਦੇ ਗਲਾਸ, ਪੇਪਰ ਦੇ ਪੇਪਰ ਦੇ ਗਲਾਸ ਵਰਤਦੇ ਆ।
ਜਾਂ ਦੂਸਰੇ ਲਿਆਓ ਤੁਸੀਂ ਸਟੀਲ ਦੇ।
ਸਟੀਲ ਦੇ ਚਮਚੇ ਪਏ ਆ, ਸਟੀਲ ਚ ਚਲਾਓ, ਉਹ ਨਾ ਚਲਾਓ। ਇੱਧਰ ਲਾਓ। ਮੈਂ ਤਾਂ ਮੈਂ ਤਾਂ ਸਲਾਦ ਉੱਪਰ ਹੀ ਲਾਣਾ ਵਾ। ਹੋਰ ਤਾਂ ਟੀਕੇ ਲਾ ਲਾ ਕੇ ਦੂਸਰੇ ਲਾ ਦੋ ਬੰਦਾ ਲਾ ਦੋ।
ਬਾਬਾ ਗੱਡੀ ਖੜੀ ਆਉਣੀ ਹੈ ਨਾ, ਉਹਨਾਂ ਨੇ ਹੈਲਮਟ ਲਾਏ ਹੋਏ ਆ।
ਲੈ ਜੀ, ਇਹ ਲਾ ਲਾ, ਹੁਣੀ ਲਾ ਲਾ ਸਾਡੇ ਹੁਣ।
ਲਿਫਾਫੇ ਵਗੈਰਾ ਕੋਈ ਰੱਖੇ ਹੋਏ हैं पैक करने के लिए है कुछ? रहे नहीं तो क्या आएगा। ਇਹਨਾਂ ਕੋਈ ਡਸਟਬਿਨ ਦਾ ਕੋਈ ਤੁਹਾਨੂੰ ਦਿੱਤਾ ਰਿਹਾ ਹੈਗਾ, ਕੋਈ ਇਹਨਾਂ ਕੋਈ ਪਲੇਟ ਨਹੀਂ।
ਹੈਲੋ, ਘੰਟੇ ਦੇ ਵਿੱਚ ਵਿੱਚ ਡਸਟਬਿਨ ਲਾ ਲਾ
ये वाली ਠੀਕ ਹੈ। ਆ ਦੂਸਰਾ ਜਿਹੜੀ ਹੈ ਨਾ ਰੇਹੜੀ ਹੈਗੀ ਹੈ, ਇਹ ਉੱਪਰ ਵਾਲੇ ਪਾਸੇ ਲਾਣੀ ਹੈ, ਸਾਰਿਆਂ ਨੂੰ ਕਹਿ ਰਹੇ ਆ।
ਉੱਤੇ ਲਾਉਣੀ ਆ,
ਆਹ ਰੋਡ ਨਾ ਖਾਲੀ ਚਾਹੀਦਾ, ਉਰੇ ਤੇ ਲੈ ਕੇ ਨਾ ਸਿੱਧਾ ਖਾਲੀ ਚਾਹੀਦਾ।
ਰੋਡ ਤੇ ਨਹੀਂ ਲਾਉਣੀ ਹੁੰਦੀ ਨਾ।
PUNJAB HULCHUL NEWS ਲਈ ਖਰੜ ਤੋਂ ਸ਼ਮਿੰਦਰ ਸਾਗੀ ਦੀ ਰਿਪੋਰਟ।